ਹਾਂਜੀ, ਕਿੱਦਾਂ ਜੀ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਮੈਂ ਤੇ ਜੋਤਾ ਚੱਲੇ ਸੀ ਹੁਣ ਮਾਰਕੀਟ ਤਿਆਰ ਹੋ ਕੇ, ਤੇ ਜੋਤ ਦੇ ਆਹ ਸਕੂਲ ਵਾਲੇ ਸੈਂਡਲ ਨੇ, ਪੁਰਾਣੇ ਛੋਟੇ ਹੋ ਗਏ ਨੇ, ਤੇ ਜੋਤਾ ਮੇਰਾ ਨਹਾ ਨੂੰ ਕੇ ਸ਼ੀਸ਼ੀ ਪੀਣ ਲੱਗਿਆ ਹੋਇਆ। ਸ਼ੀਸ਼ੀ ਪੀ ਕੇ ਸ਼ੀਸ਼ੀ ਪੀ ਕੇ ਚੱਲਿਆ। ਹਜੇ ਨੇ ਕੱਪੜੇ ਚੇਂਜ ਕਰਨੇ ਨੇ ਬਸ, ਨਹਾ ਕੇ ਆ ਕੇ ਉਵੇਂ ਬੈਠ ਗਿਆ। ਮੈਂ ਕਿਹਾ ਚੱਲ ਮੈਂ ਮਾਰਕੀਟ ਜਾਇਆ, ਮੈਂ ਇਹਦੇ ਸਕੂਲ ਦੇ ਬੂਟ ਲਿਆਉਣੇ ਨੇ, ਨਾਲੇ ਮੈਂ ਆਪਣੀਆਂ ਚੱਪਲਾਂ ਲੈ ਕੇ ਆਉਣੀਆਂ ਨੇ, ਨਾਲੇ ਰਾਸ਼ਨ ਵਾਲੀ ਦੁਕਾਨ ਤੇ ਜਾਣਾ ਸੀ ਅਸੀਂ ਨੇ।
ਠੀਕ ਹੈ।
ਸਹੀ ਹੈ ਨਾ? ਸਹੀ ਲੱਗ ਰਿਹਾ ਨਾ?
ਹਾਂ, ਤੇਰਾ ਕਰੇ ਦੇਖ, ਦੇਖੋ ਫਿਸਲਦਾ ਨਹੀਂ, ਫਿਸਲਦਾ ਆਇਆ।
ਹੂੰ, ਨਹੀਂ ਫਿਸਲਦਾ, ਇੰਨਾ ਨਹੀਂ ਫਿਸਲਦਾ ਹੁੰਦਾ ਕੁਛ, ਫਿਸਲਦਾ ਨਹੀਂਗਾ, ਵੈਸੇ ਲੱਗ ਰਿਹਾ ਤੈਨੂੰ ਕੁਛ।
ਹਾਂ,
ਜਰਾਬਾਂ ਦੇ ਨਾਲ ਵੀ ਆ ਜਾਣਾ ਨਾ।
ਅੱਠ ਸਾਈਜ਼ ਦੀ ਇੱਦਾਂ ਦੀ ਦਿਖਾਈਓ, ਪਤਲੇ ਸਟੈਪ ਵਾਲੀ। ਹਾਂ,
ਕਿੱਡੀ ਚ
ਰੁਕ, ਮੈਨੂੰ ਵੀ ਲੈ ਲੈਂਦੇ ਹੁਣ, ਮੈਨੂੰ ਵੀ ਦੇਖ ਲੈਣ ਦੇ।
ਬੂਟ ਲੈਣਾ? ਬੂਟ ਬੂਟ ਨਹੀਂ ਫੇ ਹੈਗਾ।
ਕਿਡੂ ਕਿਡੂ
ਨਹੀਂ,
ਦੋਨੋਂ ਸੇਮ ਆ।
ਕੀ ਤੁਹੀ ਕਿਡੂ
ਸਕੂਲ ਵਾਲੇ ਇਸ ਟਾਈਮ ਹੈ ਨਹੀਂ। ਹਾਂ, ਸਲੀਪਰ ਪਲਾਸਟਿਕ ਦਾ ਮਿਲ ਜਾਊਗਾ।
ਕਿਡੂ ਕੀ ਕੀ
ਲੜਕੇ ਕੇ ਲਈ ਹੈ? ਹਾਂ, ਲੜਕੇ ਕੇ
ਜੋਤਾ, ਦੋਨਾਂ ਚੋਂ ਕਿਹੜੀ ਲਵਾਂ? ਆਹ ਲਵਾਂ, ਆਹ ਲਵਾਂ ਜਾਂ ਆਹ ਲਵਾਂ?
ਹਮ
ਦੋਨਾਂ ਚੋਂ ਕਿਹੜੀ ਲਵਾਂ?
ਆ
ਏਦਾਂ।
ਆ
ਮਨ ਤਾਂ ਮੇਰਾ ਵੀ ਇਸ ਨੂੰ ਕਹਿੰਦਾ ਇਹ ਹਲਕੀ ਹੈ ਨਾ, ਦੂਜੀ ਭਾਰੀ ਹੈ ਥੋੜੀ ਜਿਹੀ।
ਨਹੀਂ ਆਈ ਲੈਣਾ ਹੈ।
ਆਹੀ ਲੈ ਲਾ ਨਾ, ਇਹ ਹਲਕੀ ਹੈ ਥੋੜੀ ਜਿਹੀ, ਦੂਜੀ ਭਾਰੀ ਪੈਂਦੀ ਹੈ। ਆਹ ਵਾਲੀ ਭਾਰੀ ਹੈ ਚੱਪਲ ਜ਼ਿਆਦਾ,
ਨਹੀਂ ਆਈ ਲੈਣਾ।
ਕਿਉਂਕਿ ਘਰੇ ਪਾਉਣੀ ਹੈ ਨਾ ਕੰਮ ਕੁੰਮ ਚ। ਚੱਲ ਫਿਰ ਉਹ ਲੈ ਲੈਣੀ ਆ, ਠੀਕ ਹੈ ਨਾ?
ਕਿੰਨਾ ਨੰਬਰ?
ਹੂੰ,
ਦਸ ਨੰਬਰ।
ਠੀਕ ਹੈ।
ਚੱਪਲ ਦਸ ਨੰਬਰ ਦੀ ਪਾਈ ਹੈ।
ਆ ਲੈ ਫੜਾ, ਲੈ ਲਾ।
ਠੀਕ ਆ, ਤਾਂ ਅੱਛੀ ਅੱਛੀ ਚੀਜ਼ਾਂ ਮਿਲੀਆਂ ਨੇ।
ਅੱਛਾ ਜੀ, ਚੀਜ਼ਾਂ ਮਿਲਦੀਆਂ। ਮੈਂ ਆਈ ਸੀ ਚੱਪਲ ਲੈਣ, ਨਾਲੇ ਜੋਤਰੇ ਲੈਣੇ ਸੀ ਸੈਂਡਲ ਸਕੂਲ ਵਾਲੇ। ਜੋਤੇ ਸੈਂਡਲ ਲੈ ਲਏ ਨੇ, ਆ ਪਏ ਨੇ, ਤੇ ਸੈਂਡਲ ਤੇ ਅਸੀਂ ਚੱਪਲ ਲੈ ਲਈ।
ਮੈਨੂੰ ਆਹ ਮਿਲ ਗਿਆ।
ਤੇ ਮੈਂ ਦੇਖੀਆਂ ਸੀ ਦੋ, ਤੇ ਆ ਮੈਨੂੰ ਵੀ ਨਹੀਂ ਪਸੰਦ ਆਈ, ਵੈਸੇ ਸੋਹਣੀ ਪਰ ਭਾਰੀ ਆ।
ਮਮਾ, ਛੋਟਾ ਕੱਟ।
ਆ ਜੋਤ ਨੂੰ ਪਸੰਦ ਆਈ ਆ।
ਮਮਾ ਕਾਤ, ਮੰਮੀ ਕਾਤ ਦਾ ਬੱਚਾ।
ਹਾਂ ਹਾਂ, ਪਾਣੀ ਪੀਣਾ।
ਚਲੋ ਛੋਟੇ ਤੰਗ ਇਹਨੂੰ ਥੋੜਾ ਜਿਹਾ ਤੋੜਿਆ, ਠੀਕ ਹੈ, और चोच लगाई और खाया।
ਹਾਂ, ਸੌਸ ਲਗਾਈ, ਖਾਈ। ਜੋਤਾ ਨੇ ਇਹ ਦੋ ਟਿੱਕੀਆਂ ਆਲੂ ਵਾਲੀਆਂ। ਪਹਿਲਾਂ ਮੈਂ ਲਈ ਉੱਥੋਂ ਸਬਜ਼ੀ, ਜਦੋਂ ਮੈਂ ਸਬਜ਼ੀ ਲਈ ਫਿਰ ਨਾਲੇ ਮੈਂ ਉੱਥੇ ਮੈਡੀਕਲ ਹੈ, ਮੈਡੀਕਲ ਤੋਂ ਮੈਂ ਆਪਣੀ ਦਵਾਈ ਲਈ, ਮੇਰੀ ਦਵਾਈ ਖਤਮ ਸੀ। ਫਿਰ ਉੱਥੇ ਫਾਸਟ ਫੂਡ ਵਾਲਾ ਸੀ, ਇਹ ਕਹਿੰਦੀ ਮੈਂ ਟਿੱਕੀਆਂ ਖਾਣੀ ਆਲੂ ਵਾਲੀ, ਮੈਂ ਕਿਹਾ ਚੱਲ ਲੈ ਲਾ। ਫਿਰ ਉਸ ਤੋਂ ਬਾਅਦ ਮੈਂ ਗਈ ਕਰਿਆਨਾ ਸ਼ੋਪ 'ਤੇ, ਉੱਥੋਂ ਲਏ ਸੌਦੇ, ਘਰ ਦਾ ਰਾਸ਼ਨ ਖਤਮ ਸੀ। ਅਤੇ ਮੈਂ ਨਾ ਲਈ ਆ ਦੋ ਸਰਫ ਦੇ ਪੈਕਟ, ਕਿਉਂਕਿ ਦੋ ਸਰਫ ਦੇ ਪੈਕਟ ਤਾਂ ਪਏ ਸੀਗੇ ਹੈ ਨਾ। ਉਹਨਾਂ ਨੇ ਆ ਸਰਫ ਦੇ ਨਾਲ ਕੀ ਚੀਜ਼ ਆ?
ਮੈਨੂੰ ਤਾਂ ਅੱਛਾ,
ਸਾਬਣ ਲੈ ਲੈ ਲਾ ਸਾਬਣ।
ਸਾਬਣ ਤਾਂ ਮੈਨੂੰ ਬਹੁਤ ਪਸੰਦ ਹੈ।
ਆਹ ਦੋ ਕੌਲੀਆਂ ਦਿੱਤੀਆਂ ਇਹਨਾਂ ਨੇ। ਇੱਕ ਦਿਨ ਅੱਗੇ ਮੈਂ ਦੋ ਕਿਲੋ ਸਰਫ ਲਈ, ਉੱਦਣ ਦੋ ਕੌਲੀਆਂ ਦਿੱਤੀਆਂ।
ਮਮਾ, ਚੱਕੋ ਆ ਭਾਰੀ ਹੈ।
ਹਾਂ, ਭਾਰੀ ਆ, ਰੱਖ ਦੇ।
ਆ
ਜਦੋਂ ਵੱਡਾ ਪੈਕਟ ਲੈ ਲੈਂਦੇ ਆ ਨਾ ਪੰਜ ਕਿੱਲੋ ਵਾਲਾ, ਉਦੋਂ ਕਾਫੀ ਵੱਡਾ, ਐਡਾ ਵੱਡਾ ਡੱਬਾ ਹੈ, ਬਾਲਟੀ ਵਰਗਾ ਉਹ ਦਿੰਦੇ ਨੇ। ਉਹ ਕਾਫੀ ਡੱਬੇ ਹੋਏ ਪਏ ਨੇ ਮੇਰੇ ਘਰੇ।
ਤੇ ਮੈਂ ਫਿਰ ਨਾ ਕਿੱਲੋ ਕਿੱਲੋ ਦੇ ਪੈਕਟ ਲੈ ਲੈਣੀ ਆ। ਅੱਗੇ ਪੰਜ ਕਿਲੋ ਦਾ ਵੱਡਾ ਪੈਕਟ ਲੈਂਦੀ ਸੀ। ਮੈਂ ਕਿਹਾ ਵੀ ਇੰਨੇ ਡੱਬੇ ਕੀ ਕਰਨੇ ਨੇ, ਕੰਨੇ ਇਕੱਠੇ ਹੋਏ ਪਏ ਘਰੇ, ਕਿੱਲੋ ਕਿੱਲੋ ਦੇ ਲੈ ਲੈਣੀ ਆ। ਉਹ ਕਿੱਲੋ ਕਿੱਲੋ ਦੀ ਇਹਨਾਂ ਨਾਲ ਉਹਨਾਂ ਨੇ ਦੋ ਕੋਲੀਆਂ ਦੇਤੀਆਂ। ਦੋ ਕੋਲੀਆਂ ਉਹਨਾਂ ਨੇ ਪਹਿਲਾਂ ਦਿੱਤੀਆਂ ਸੀ, ਮੈਂ ਦਿਖਾਉਂਦੀ ਆ।
ਖਾਵੇ ਲੋ।
ਅੱਗੇ ਉਹਨਾਂ ਨੇ ਦੋ ਕੋਲੀਆਂ ਦਿੱਤੀਆਂ ਸੀ, ਇੱਕ ਆਹ ਕੋਲੀ ਪਈ ਆ ਤੇ ਇੱਕ ਪਤਾ ਨਹੀਂ ਇੱਥੇ ਕਿਤੇ ਹੋਰ ਹੋਣੀ ਆ ਤੇ ਜਾਂ ਮਾਂਜਣ ਨੂੰ ਹੋਣੀ ਆ ਭਾਂਡਿਆਂ 'ਚ। ਠੀਕ ਆ, ਦੋ ਕੋਲੀਆਂ ਅੱਜ ਉਹਨਾਂ ਨੇ ਹੋਰ ਦੇਤੀਆਂ ਮੈਨੂੰ। ਮੈਂ ਲਾਲਚ ਕਰਕੇ ਕਿੱਲੋ ਕਿੱਲੋ ਦੇ ਪੈਕਟ ਲਏ ਵੀ ਮੈਨੂੰ ਡੱਬਾ ਨਹੀਂ ਲੈਣਾ ਪਊਗਾ ਨਾਲ। ਡੱਬੇ ਬਹੁਤ ਜ਼ਿਆਦਾ ਹੋਏ ਪਏ ਨੇ ਘਰੇ ਵੱਡੇ ਵੱਡੇ।
ਖਾਵੇ ਲੋ।
ਕੋਲੀਆਂ ਵੈਸੇ ਵਧੀਆ ਨੇ, ਮਜ਼ਬੂਤ ਨੇ। ਲਿਆਓ ਟਿੱਕੀ ਦਿਓ ਮੈਨੂੰ, ਲਿਓ।
ਲੋ।
Thank you.
ਮਮਾ।
ਹੂੰ ਜੋਤ ਨੇ ਝੱਗੇ ਨਾਲ ਮੈਚ ਹੋ ਗਿਆ ਕੋਲੀਆਂ ਨਾ।
ਮਮਾ।
ਹੂੰ
ਫਰਾਨ ਤਾਰੇ।
ਜੀ।
ਫਰਾਨ ਤਾਰੇ।
ਅੱਛਾ, ਫਰੈਂਡ ਨੂੰ ਕਹਿ ਰਿਹਾ ਸੀ ਉਹ।
ਅੱਛਾ।
ਚੱਲ ਦੁਬਾਰਾ ਦੇ ਦੇ, ਮੈਨੂੰ ਲੱਗਾ ਤੂੰ ਮੈਨੂੰ ਦੇ ਰਹੀ ਹੈ। ਉਹ ਕਹਿੰਦੀ ਮੈਂ ਫਰੈਂਡ ਨੂੰ ਕਹਿ ਰਿਹਾ ਸੀ, ਸਾਡੇ ਫਰੈਂਡਾਂ ਨੂੰ ਕਹਿ ਰਿਹਾ ਸੀ ਵੀ ਟਿੱਕੀਆਂ ਖਾ ਲਓ। ਮੈਂ ਕਿਹਾ ਮੈਨੂੰ ਦਿੰਦੀ, ਮੈਂ ਫੜ ਕੇ ਬੁਰਕੀ ਖਾ ਗਈ ਦਵਾ ਦਵ। ਹਾਂ ਹਾਂ, ਖਾ ਲਈ ਉਹਨਾਂ ਨੇ, ਖਾ ਲਈ, ਤੂੰ ਖਾ ਲਾ। ਉਹ ਕਹਿੰਦੇ ਬਹੁਤ ਜੰਮੀ ਆ, ਸਾਰੇ ਜਣੇ ਤੈਨੂੰ thank you ਕਹਿ ਰਹੇ ਨੇ ਵੀ ਜੋ ਤੂੰ ਸਾਨੂੰ ਟਿੱਕੀਆਂ ਖਵਾ ਰਹੀ ਆ। ਅੱਜ ਮੈਂ ਬਣਾਉਂਗੀ ਤੋਰੀਆਂ ਦੁੱਧ ਪਾ ਕੇ। ਮੈਂ ਲੈ ਕੇ ਆਈ ਹਾਂ ਕਾਲੀਆਂ ਤੋਰੀਆਂ, ਕਿਉਂਕਿ ਕਾਕੇ ਨੂੰ ਦੁੱਧ ਪਾ ਕੇ ਤੋਰੀਆਂ ਬਹੁਤ ਪਸੰਦ ਨੇ।
ਆਨੇ ਖਾਂਦਾ ਤੋਰੀਆ।
ਤੂੰ ਹੋਰ ਖਾਣਾ ਵੀ ਕੀ ਆ ਪੁੱਤ ਆਲੂ ਤੋਂ ਸਿਵਾਏ? ਆ ਮੇਰੇ ਜੋਤੀ ਦੇ ਸੈਂਡਲ ਸਕੂਲ ਵਾਲੇ।
ਪੈਨ ਪੈਨ ਤੇ ਥਾ ਵੀ ਆਉਂਦੀ ਹੈ ਤੇ ਜੇ ਨਹੀਂ।
ਹਾਂ ਹਾਂ, ਬਾਅਦ ਚੋਂ ਪਹਿਨ ਕੇ ਦਿਖਾਵਾਂਗੇ। ਉੱਥੇ ਦੇਖੇ ਸੀ ਨਾ, ਪਹਿਨ ਕੇ ਬਾਅਦ ਚੋਂ ਦੇਖ ਲਈ। ਪਹਿਲਾਂ ਖਾਓ। ਫਿਰ ਜੋਤ ਲਿਆ ਚੀਜ਼ੀਆਂ, ਜੋਤ ਨੇ ਲੈ ਲਏ ਕਾਜੂ ਬਦਾਮ, ਕਿਉਂਕਿ ਮੈਨੂੰ ਛੋਟੇ ਛੋਟੇ ਪੈਕਟ ਲੈ ਕੇ ਦਿੱਤੇ ਨੇ, ਇਹ ਤਾਂ ਵੱਡੇ ਵੱਡੇ ਮੰਗਦੀ। ਅਖਰੋਟ ਵੀ ਮੰਗ ਰਹੀ ਸੀ, ਕਹਿੰਦੀ ਅਖਰੋਟ ਲੈ ਕੇ ਦਿਓ। ਇਹਨੂੰ ਡਰਾਈ ਫਰੂਟ ਨਾ ਸ਼ੁਰੂ ਤੋਂ ਬਹੁਤ ਜ਼ਿਆਦਾ ਪਸੰਦ ਆ। ਮੈਂ ਕਿਹਾ ਗਰਮੀ ਆ,
ਮਮਾ, ਲਿਆ ਮੇਰੀ ਚੀਜ਼ੀਆਂ।
ਮੈਂ ਕਿਹਾ ਗਰਮੀ ਆ, ਤਾਂ ਕਰਕੇ ਆ ਦੋ ਪੈਕਟ ਲੈ ਕੇ ਦਿੱਤੇ ਛੋਟੇ ਛੋਟੇ।
ਮੇਰੀ ਚੀਜ਼ਾਂ ਨੂੰ ਖਾਣਾ ਲਾਇਓ।
ਨਹੀਂ ਹੱਥ ਲਾਉਂਦੀ ਭਾਈ। ਹਜੇ ਅਖਰੋਟ ਮੰਗ ਰਹੀ ਸੀ, ਕਹਿੰਦੀ ਅਖਰੋਟ ਦਿਓ। ਫਿਰ ਜੋਤੇ ਨੇ ਨਾ ਇੱਕ ਡੱਬਾ ਲਿਆ, ਕਹਿੰਦੀ ਮੈਂ ਆਹ ਡੱਬਾ ਲੈਣਾ ਇੱਕ। ਇਹ ਨਾ ਮੇਰੇ ਕੋਲ ਇਹਦੇ ਨਾਲ ਦੀਆਂ ਵੱਡੀਆਂ ਡੱਬੀਆਂ ਹੁੰਦੀਆਂ ਨੇ ਕਾਫੀ ਵੱਡੀ, ਐਡੀ ਵੱਡੀ ਇੱਕ ਡੱਬੀ ਹੈ, ਤੇ ਉਹ ਫਿਰ ਛੱਡਦੀ ਨਹੀਂ। ਇਹਨੂੰ ਨਾ ਮੈਂ ਛੋਟੀ ਡੱਬੀ ਲਿਆ ਕੇ ਦਿੰਦੀ ਹੁੰਦੀ ਹਾਂ ਦੁਕਾਨ ਤੋਂ, ਵੀ ਚਲੋ ਇਹ ਉਹਦੇ ਨਾਲ ਖੇਡੀ ਜਾਂਦੀ ਆ। ਆਪਦੇ ਤਾਂ ਕਿੱਥੇ ਲਾਉਂਦੀ ਆ, ਮੁੰਨੀਆਂ ਦੇ ਲਾਉਂਦੀ ਆ, ਆਪਦੇ ਗੁੱਡੀਆਂ ਗੱਡੀਆਂ ਦੇ ਲਾ ਦਿੰਦੀ ਆ। ਫਿਰ ਇਹ 'ਚ ਪਤਾ ਨਹੀਂ ਕੈ ਪੀਸ ਨੇ,
हमने भी लाना है, ਗੁੱਡੇ ਤੇ ਵੀ ਲਾਣਾ ਹੈ, ਦੋਨਾਂ ਤੇ ਲਾਣਾ।
ਤਿੰਨ ਤੇ ਛੇ, ਛੇ ਪੀਸ ਨੇ। ਇੱਕ ਜੋਤੇ ਨੇ ਡੱਬਾ ਲਿਆਂਦਾ ਆਪ।
हमने ਵੀ ਲਾਣਾ ਹੈ, ਗੁੱਡੇ ਤੇ ਵੀ ਲਾਣਾ ਹੈ, ਦੋਨਾਂ ਤੇ ਲਾਣਾ।
ਅੱਛਾ ਅੱਛਾ, ਆਪਦੇ ਵੀ ਲਾਉਣਾ, ਗੁੱਡੀਆਂ ਦੇ ਵੀ ਲਾਉਣਾ, ਦੋਨਾਂ ਦੇ ਲਾਉਣਾ, ਠੀਕ ਆ।
ਹਾਂ, ਉਹ ਤਾਂ ਖਾ ਲਾ। ਤੇ ਮੈਂ ਚੱਪਲ ਲਈ ਆ, ਤੇ ਮੇਰੀ ਦੂਜੀ ਚੱਪਲ ਟੁੱਟ ਗਈ ਸੀ, ਤੇ ਫਿਰ ਮੈਂ ਆਹ ਚੱਪਲ ਕੱਢ ਲਈ ਅਲਮਾਰੀ ਚੋਂ। ਇਹ ਪਾ ਕੇ ਮੈਥੋਂ ਤੁਰਿਆ ਨਹੀਂ ਜਾਂਦਾ, ਇਹ ਚੱਪਲ ਪਾਉਣੀ ਬਹੁਤ ਔਖੀ ਆ, ਕਿਉਂਕਿ ਆਦਤ ਨਹੀਂ ਨਾ ਪਈ ਇਹ ਚੱਪਲ ਜ਼ਿਆਦਾ ਪਾਉਣ ਦੀ। ਹੋਇਆ ਸੋਚੋ ਕਦੇ ਜਿਵੇਂ ਮੰਡੀ ਮੁੰਡੀ ਜਾਣਾ, ਸਬਜ਼ੀ ਮੰਡੀ ਜਾਂਦੇ ਹਾਂ ਜਾਂ ਕਦੇ ਮਾਰਕੀਟ ਗਏ, ਫਿਰ ਪਾ ਲਈ ਤਾਂ ਪਾ ਲਈ ਲੈਂਦੀ ਹਾਂ। ਫਿਰ ਹੁਣ ਮੈਂ ਆਹ ਚੱਪਲ ਲਈ ਆ ਘਰ ਪਾਉਣ ਨੂੰ, ਇੱਕ ਹੋਰ ਸੀ। ਲੈ ਫਰੈਂਡ ਨੂੰ ਖਵਾ ਲਾ ਤੂੰ, ਲੈ ਬਸ ਖਾਲੀ ਸਾਰਿਆਂ ਨੇ ਖਾ ਲਈ, ਤੂੰ ਖਾ ਲਾ। ਇਹ ਹਲਕੀ ਹੈ ਚੱਪਲ, ਦੂਜੀ ਚੱਪਲ ਬਹੁਤ ਜ਼ਿਆਦਾ ਭਾਰੀ ਸੀਗੀ।
ਖਾਓ।
ਕੀ ਕੀ ਦਿਖਾਵਾਂ?
ਚੱਪਲ ਆਲੂ ਚੱਪਲ ਹਲਕੀ ਹੈ।
ਹਾਂ, ਹਲਕੀ ਆ।
ਹਮ ਦੋ ਵਾਲੀ।
ਹੂੰ, ਤੂੰ ਡਿੱਗ ਜਾਣਾ, ਤੂੰ ਬੈਠ ਕੇ ਟਿੱਕੀਆਂ ਖਾ ਆਰਾਮ ਨਾਲ।
ਦੋ ਵਾਲੀ।
ਹਾਂ, ਉਹ ਵਾਲੀ। ਸਾਰੇ ਸੌਦੇ ਸਾਦੇ ਲੈ ਲਏ, ਚੀਨੀ ਭੁੱਲ ਗਈਆਂ। ਚੀਨੀ ਤਾਂ ਪਾਣੀ, ਚੀਨੀ ਤਾਂ ਮੇਨ ਸੀਗੀ, ਚੀਨੀ ਮੈਂ ਲਈ ਨਹੀਂ, ਚੀਨੀ ਗਈ ਭੁੱਲ।
ਪਾਣੀ।
ਫਿਰ ਅਸੀਂ ਰਸਤੇ ਤੋਂ ਗਏ ਵਾਪਸ, ਫਿਰ ਮੇਰੇ ਰਸਤੇ 'ਚ ਯਾਦ ਆਇਆ ਵੀ ਚੀਨੀ ਤਾਂ ਲਈ ਨਹੀਂ, ਸਾਰੇ ਸੌਦੇ ਲੈ ਲਏ, ਚੀਨੀ ਤਾਂ ਜ਼ਰੂਰੀ ਆ, ਕਿਉਂਕਿ ਆਹ ਫੜ, ਚੀਨੀ ਹੈ ਨਹੀਂ ਸੀ ਜਮਾਂ ਹੀ। ਉੱਧਰ ਸੌਦੇ ਵਾਲੇ ਡੱਬੇ 'ਚ ਵੀ ਨਹੀਂ, ਰਸੋਈ ਦੇ ਵਿੱਚ ਛੋਟੇ ਭਾਂਡੇ ਲਾਏ ਹੋਏ, ਛੋਟੇ ਡੱਬੇ ਕਿੱਲੋ ਕਿੱਲੋ ਦਾ ਸਾਰਾ ਸਮਾਨ ਉਹ 'ਚ ਰੱਖਦੀ ਹੁੰਦੀ ਹਾਂ ਮੈਂ ਕਿੱਲੋ ਕਿੱਲੋ। ਬਾਕੀ ਮੈਂ ਉਧਰ ਸਾਈਡ 'ਤੇ ਬਾਬੇ ਦੇ ਕਮਰੇ 'ਚ ਬੜੇ ਡੱਬੇ ਲੱਗੇ ਨੇ ਸੌਦੇ ਨੂੰ, ਉਹਨਾਂ ਡੱਬਿਆਂ 'ਚ ਸੌਦੇ ਪਾ ਕੇ ਰੱਖਦੀ ਹਾਂ।
ਧੋ ਕੇ ਲਿਆਇਓ ਨਾ।
ਹਾਂ ਪੁੱਤ, ਧੋ ਕੇ ਲਿਆਈ ਹਾਂ। ਫਿਰ ਉਧਰ ਵੀ ਵੱਡੇ ਡੱਬੇ 'ਚ ਵੀ ਖਤਮ ਹੋ ਗਈ ਸੀ ਸੌਦਿਆਂ 'ਚ ਚੀਨੀ, ਤੇ ਰਸੋਈ 'ਚ ਤਾਂ ਚੱਲ ਹੋਣੀ ਹੋਣੀ ਸੀ, ਸਵੇਰ ਨੂੰ ਚਾਹ 'ਚ ਪਾਉਣ ਨੂੰ ਹੈ ਨਹੀਂ ਸੀ, ਹੋਣੀ ਸੀਗੀ। ਮੈਂ ਕਿਹਾ ਵੀ ਮੈਂ ਚੀਨੀ ਲਿਆਵਾਂ, ਚੀਨੀ ਕਰਕੇ ਤਾਂ ਮੈਂ ਸਪੈਸ਼ਲ ਸੌਦੇ ਲੈਣ ਗਈ ਹਾਂ। ਮੈਂ ਕਿਹਾ ਚੱਲ ਚੀਨੀ ਲੈਣ ਤਾਂ ਆਈ ਹਾਂ, ਹੁਣ ਸੌਦੇ ਵੀ ਲੈ ਜਾਂਦੀ ਹਾਂ। ਮੈਂ ਕਿਹਾ ਫੇਰ ਕੱਲ੍ਹ ਕੋਲ ਨੂੰ ਪਰਸੋਂ ਨੂੰ ਫਿਰ ਮੈਨੂੰ ਸੌਦੇ ਲੈਣੇ ਹੋਣੇ ਪੈਣਗੇ, ਹੁਣੇ ਲੈ ਜਾਂਦੀ ਹਾਂ। ਸਾਰੇ ਸੌਦੇ ਲੈ ਕੇ ਅਸੀਂ ਤੁਰ ਪਈਆਂ, ਮਾਵਾਂ ਧੀਆਂ ਆ ਗਈਆਂ। ਜਦੋਂ ਰਸਤੇ 'ਚ ਆਈ, ਫਿਰ ਦਿਮਾਗ ਨੇ ਕੰਮ ਕੀਤਾ ਵੀ ਚੀਨੀ ਤਾਂ ਅਸੀਂ ਲਈ ਉਹ ਨਹੀਂ ਜਿਹੜੀ ਜ਼ਰੂਰੀ ਆ। ਜਦੋਂ ਸਵੇਰ ਨੂੰ ਚਾਹ ਬਣਾਉਣੀ ਸੀ ਉਦੋਂ ਦੇਖਣਾ ਸੀ, ਕਿਉਂਕਿ ਚਾਹ ਸਵੇਰੇ ਆਪਾਂ ਉੱਠ ਕੇ ਸਾਜਰੇ ਬਣਾਉਂਦੇ ਹਾਂ, ਦੁਕਾਨਾਂ ਥੋੜ੍ਹੀਆਂ ਲੇਟ ਖੁੱਲ੍ਹਦੀਆਂ ਨੇ, ਨੌ, ਸਾਢੇ ਨੌ, ਅੱਠ ਕੁਛ ਐਂ ਦੁਕਾਨਾਂ ਖੁੱਲ੍ਹਦੀਆਂ ਨੇ।
ਮਮਾ, ਅੰਦਰ ਜਾ ਕੇ ਖਾਓ।
ਹਾਂ, ਮੰਜਾ ਚੱਕ ਕੇ ਦਿਖਾਵਾਂ? ਚੱਲ ਆਹ ਤੇਰੇ ਲਿਫਾਫੇ ਚੋਂ ਕੀ ਨਿਕਲਿਆ?
ਕੀ?
ਉਹ ਥੱਲੇ ਗਿਆ ਘੁੱਗੂ ਜਿਹਾ। ਕੋਈ ਨੀ, ਕੱਢ ਲੈਣੇ, ਲੱਭ ਲਾ ਰਿਹਾ।
ਉਹਦੇ ਲੈ ਮਾਰ ਕੇ ਦੇਖੋ।
ਲਾਈਟ ਮਾਰ ਕੇ ਦੇਖਾਂ। ਉਹ ਥੱਲੇ ਗਿਰ ਗਿਆ, ਇੱਥੇ ਦਿਸਣਾ ਹੀ ਨਹੀਂ, ਦਿਸਣਾ ਹੀ ਨੀਗਾ।
ਵਿੱਚ ਦਿਆ। ਉਧਰ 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 ਹੈ।
ਮੈਨੂੰ ਨਹੀਂ ਨਾ ਦਿਸ ਰਿਹਾ। ਕੋਈ ਨੀ, ਬਾਅਦ ਚੋਂ ਚੱਕ ਲੈਣੇ ਆ।
ਅਜੋ ਮੈਂ ਮਾਰਾ ਲੈ।
ਦੂਜੇ ਫੋਨ ਦੀ ਲਾਈਟ ਵੱਜੂਗੀ ਨਾ।
ਲਓ।
ਤੂੰ ਟਿੱਕੀਆਂ ਖਾ ਤੇ ਦਵਾ ਦਵਾ ਬਾਬੇ ਵਾਲੇ ਕਮਰੇ ਚੋਂ ਡੱਬੇ ਲਿਆ ਤੇ ਸੌਦੇ ਸਾਦੇ ਪਾ ਭਾਂਡੇ 'ਚ, ਫਿਰ ਮੈਂ ਬਣਾਵਾਂ ਚਾਹ। ਤੇ ਬਾਹਰ ਦੇਖੋ ਹਨੇਰਾ ਹੋ ਚੱਲਿਆ, ਹਨੇਰਾ ਹੋ ਗਿਆ ਜਮਾਂ ਹੀ, ਹੈ ਨਾ? ਐਂ ਕਰਕੇ ਦੱਸੂਗਾ।
ਮਮਾ, ਉਹ ਰੋਟੀ ਦਾ ਸ਼ਾਮ ਵਿੱਚ ਦਿਆ ਨਾ।
ਹਾਂ ਹਾਂ, ਸ਼ਾਮ ਹਨੇਰਾ ਇੱਕੋ ਹੀ ਹੁੰਦਾ ਪੁੱਤ।
ਉਹ ਰੋਟੀ ਉਧਰ ਰੋਟੀ ਇਧਰ ਹੋ ਜਾਂਦਾ ਹੈ।
ਹੂੰ, ਇਹ ਕਿਵੇਂ ਹੋ ਸਕਦਾ? ਲੈ ਹੁਣ ਹਨੇਰਾ ਤਾਂ ਹੋਣਾ ਹੀ ਆ ਪੁੱਤ।
ਉਧਰ ਰੋਟੀ ਦੇਖੋ।
ਸ਼ੌਂਦਾ
ਹਾਂਜੀ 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 ਜਾਨ, ਹਾਂਜੀ।
ਬਲੂ ਹੈਗਾ ਨਾ ਉੱਤੇ?
ਹਾਂ, ਬਲੂ ਬਲੂ ਹੈਗਾ।
ਆਹੋ ਆਹੋ।
ਅਜੇ ਦੀ ਵਰਦੀ ਵੁਰਦੀ ਕੱਢਦੀ ਹਾਂ ਅਲਮਾਰੀ ਚੋਂ, ਕੱਢ ਕੇ ਧੋਨੀ ਆ, ਫਿਰ ਇੱਕ ਅੱਧੇ ਦਿਨ ਦੇ ਵਿੱਚ ਜਾਂਦੀ ਹਾਂ ਸਕੂਲ, ਜਾ ਕੇ ਕਰਾਉਂਦੀ ਹਾਂ ਇਹਦਾ ਐਡਮਿਸ਼ਨ। ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਬਲੌਗ 'ਚ ਦੱਸਿਆ ਸੀ, ਹਜੇ ਮੈਂ ਇਹਦਾ ਐਡਮਿਸ਼ਨ ਨਹੀਂ ਸੀ ਕਰਵਾਇਆ। ਐਡਮਿਸ਼ਨ ਕਰਾਉਣੀ ਹੈ ਤੇ ਇਹਨੂੰ ਵੀ ਭੇਜਦੀ ਹਾਂ ਸਕੂਲ। ਹੁਣ ਬਹੁਤ ਛੁੱਟੀਆਂ ਕੱਟ ਲਈਆਂ, ਬਹੁਤ ਮਸਤੀ ਕਰ ਲਈ ਆ, ਹੁਣ ਇਹਦਾ ਸਕੂਲ ਕਰਦੇ ਆ ਸ਼ੁਰੂ ਇੱਕ ਅੱਧੇ ਦਿਨ 'ਚ। ਕੱਲ੍ਹ ਕੱਲ੍ਹ ਨੂੰ ਤਾਂ ਐਡਮਿਸ਼ਨ ਕਰਾਉਂਗੀ ਸ਼ਾਇਦ ਮੈਂ ਜਾ ਕੇ, ਪਰਸੋਂ ਪਰਸੋਂ ਨੂੰ ਇਹਦਾ ਸਕੂਲ ਸ਼ੁਰੂ ਕਰਦੇ ਆ। ਉਸ ਤੋਂ ਬਾਅਦ ਫਿਰ ਇਹ ਜਾਊਗਾ ਰੂਟੀਨ ਦੇ ਵਿੱਚ ਸਕੂਲੇ। ਅੱਖਾਂ ਨਾ ਕੱਢ, ਦੇਖੋ ਕਿੰਨਾ ਔਖਾ ਦੇਖਦਾ ਸਕੂਲ ਦੇ ਨਾਂ ਨੂੰ ਮੇਰੇ ਕੰਨੀ ਬੰਦਾ। ਅੱਖਾਂ ਦੇਖੋ ਕਿਵੇਂ ਕੱਢ ਰਿਹਾ, ਚਮਕ ਵੀ ਨਹੀਂ ਰੱਖੀ ਅੱਖਾਂ, ਚਮਕਦਾ ਵੀ ਨਹੀਂ ਵੀ ਹਾਂ ਮੈਨੂੰ ਸਕੂਲ ਜਾਣਾ ਪੈਣਾ। ਅੱਖ ਚਮਕ ਲਾ ਭਾਈ। ਓਏ ਹੋਏ, ਸਟੈਚੂ ਹੀ ਬਣ ਗਿਆ। ਓਏ ਓਏ, ਸਟੈਚੂ ਬਣ ਗਿਆ, ਗੰਦਾ ਜਿਹਾ। ਚਲੋ ਚਲੋ, ਖਾ ਲਓ, ਠੰਡੀ ਹੋ ਜਾਣੀ ਆ। ਕਾਕਾ ਆਉਣੇ ਵਾਲਾ, ਕਾਕੇ ਨੇ ਖੋਲ੍ਹਣੀ ਆ ਸਾਰੀ ਟਿੱਕੀ। ਚਾਹ ਚੋ ਪੀ ਕੇ ਤੂੰ ਖੇਡ ਲਾ ਬੱਚੇ, ਆਰਾਮ ਨਾਲ ਆਰਾਮ ਨਾਲ ਖਾਈਦੀ ਹੌਲੀ ਹੌਲੀ। ਤੂੰ ਟਿੱਕੀ ਖਾ ਕੇ ਖੇਡ ਖੂਡ ਲੈ ਤੇ ਮੈਂ ਚਾਹ ਬਣਾਉਣੀ ਆ। ਚਾਹ ਪੀ ਕੇ ਫਿਰ ਮੈਂ ਸਬਜ਼ੀ ਕੱਟਦੀ ਹਾਂ, ਸਬਜ਼ੀ ਸੁਬਜ਼ੀ ਬਣਾ ਦਿੰਦਾ ਮੈਂ।